ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ, ਠੰਡਾ ਠੰਡਾ ਮੌਸਮ ਤੇ ਬਹੁਤ ਸਾਰੀ ਠੰਡ ਹੋਈ ਤੁਹਾਡੇ ਦੇ ਦੱਸਿਓ ਕਿੱਦਾਂ ਦਾ ਮੌਸਮ ਹੈ। ਬਹੁਤ ਸਾਰੇ ਭੈਣ ਭਰਾ ਐਸੇ ਹੈ, ਕੋਈ ਕਿਤੋਂ ਦੇਖਦਾ, ਕੋਈ ਕਿਤੋਂ ਵੀਡੀਓ ਦੇਖਦਾ ਹੁੰਦਾ ਹੈ ਨਾ ਜੀ। ਤੇ ਅੱਜ ਜਿਵੇਂ ਠੰਡਾ ਮੌਸਮ ਹੈ ਤੇ ਸਾਡਾ ਥੋੜੀ ਜਿਹੀ ਹਲਕੀ ਜਿਹੀ ਧੁੱਪ ਜਿਹੀ ਨਿਕਲੀ ਹੈ ਤੇ ਬੈਠ ਗਏ ਸੀ ਆਪਾਂ ਧੁੱਪ ਦੇ ਵਿੱਚ। ਤੇ ਮੈਂ ਇੱਧਰ ਕਰਨ ਲੱਗੀ ਸੀ ਜੀ ਮੇਥੀ ਸਾਫ਼। ਇਹ ਥੋੜੀ ਜਿਹੀ ਪਾਲਕ ਲਈ ਸੀਗੀ, ਆਪਾਂ ਬਣਾਵਾਂਗੇ ਜੀ ਅੱਜ ਕੜ੍ਹੀ। ਕੜ੍ਹੀ ਤਾਂ ਤੁਸੀਂ ਵੀ ਬਹੁਤ ਖਾਧੀ ਹੋਣੀ ਹੈ, ਮੈਂ ਵੀ ਬਹੁਤ ਖਾਂਦੀ ਹਾਂ, ਪਰ ਤੁਸੀਂ ਕਦੀ ਪਾਲਕ ਮੇਥੀ ਵਾਲੀ ਕੜ੍ਹੀ ਖਾਧੀ ਹੈ? ਜੇਕਰ ਨਹੀਂ ਖਾਧੀ ਤੇ ਜ਼ਰੂਰ ਬਣਾਇਓ। ਮੈਂ ਤਾਂ ਇਸੇ ਤਰੀਕੇ ਨਾਲ ਅੱਜ ਬਣਾਉਣ ਲੱਗੀ ਹਾਂ। ਦੇਖੋ ਜੀ, ਇੱਧਰ ਮੈਂ ਮੇਥੀ ਸਾਫ਼ ਕਰ ਲਈ, ਠੀਕ ਹੈ ਜੀ। ਇੱਧਰ ਮੈਂ ਕੁਝ ਪੱਤੇ ਲੈ ਲਏ ਨੇ ਪਾਲਕ ਦੇ। ਬਹੁਤ ਸਾਰੇ ਹੁੰਦੇ ਆ ਜਿਹੜੇ ਸਾਗ ਦੇ ਵੀ ਕੜ੍ਹੀ ਬਣਾਉਂਦੇ ਆ, ਸਾਗ ਵਾਲੀ ਕੜ੍ਹੀ ਸਾਡੇ ਉੱਥੇ ਹੁੰਦੇ ਸੀ ਨਾ, ਤੇ ਮੇਰੇ ਪੇਕੇ ਮਤਲਬ ਪੰਡਤ ਸੀਗੇ ਤੇ ਉਹ ਸਾਗ ਵਾਲੀ ਕੜ੍ਹੀ ਬਹੁਤ ਪਸੰਦ ਕਰਦੇ ਹੁੰਦੇ ਸੀ, ਬਹੁਤ ਟੇਸਟੀ ਵੀ ਬੜੀ ਬਣਦੀ ਸੀ। ਔਰ ਇਹ ਕੜ੍ਹੀ ਨੂੰ ਨਾ ਚਾਹੇ ਤੁਸੀਂ ਮੱਕੀ ਦੀ ਰੋਟੀ ਨਾਲ ਖਾਓ, ਚਾਹੇ ਚਾਵਲਾਂ ਨਾਲ, ਆਪਣਾ ਆਪਣਾ ਟੇਸਟ ਹੈ। ਤੇ ਲਓ ਜੀ, ਇੱਧਰ ਆਪਾਂ ਆਪਣੀ ਮੇਥੀ ਬਿਲਕੁਲ ਸਾਫ਼ ਕਰ ਲਈ ਜੀ, ਜਿੰਨੀ ਕੁ ਮੈਂ ਪਾਣੀ ਹੈ ਕੱਟ ਕੇ ਮੈਂ ਬਰੀਕ ਬਰੀਕ ਪਾ ਲੈ ਰੱਖ ਲੈਂਦੀ ਹਾਂ, ਠੀਕ ਹੈ ਜੀ। ਇੱਧਰ ਮੈਂ ਪਾਲਕ ਆਪਣੀ ਸਾਫ਼ ਕਰ ਲਾਂਗੀ ਤੇ ਫਿਰ ਆਪਾਂ ਬਣਾਵਾਂਗੇ, ਜਿਹੜੇ ਤਰੀਕੇ ਨਾਲ ਬਣਾਵਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਹਮੇਸ਼ਾ ਦੀ ਤਰ੍ਹਾਂ ਜਿਵੇਂ ਵੀ ਕੋਈ ਵੀ ਵੀਡੀਓ ਹੁੰਦੀ, ਮੈਂ ਤੁਹਾਡੇ ਨਾਲ ਹਰ ਇੱਕ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ ਕਿ ਕਈ ਹੁੰਦਾ ਕਈ ਵਾਰੀ ਕੋਈ ਰੈਸਿਪੀ ਮੈਨੂੰ ਪਤਾ ਲੱਗਦੀ, ਕੋਈ ਤੁਹਾਨੂੰ ਪਤਾ ਲੱਗਦੀ ਵੀ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਇੱਧਰ ਮੈਂ ਪਾਲਕ ਸਾਫ਼ ਕਰ ਲਈ, ਠੀਕ ਹੈ ਜੀ। ਪਾਲਕ ਵੀ ਸਾਫ਼ ਕਰਕੇ ਰੱਖ ਲਈ, ਥੋੜੀ ਜਿਹੀ ਪਾਲਕ, ਥੋੜੀ ਮੈਂ ਮੇਥੀ, ਦੋਨੋਂ ਚੀਜ਼ਾਂ ਪਾ ਕੇ ਅੱਜ ਟੇਸਟੀ ਟੇਸਟੀ ਜਿਹੀ ਕੜ੍ਹੀ ਬਣਾਵਾਂਗੇ, ਠੀਕ ਹੈ ਜੀ। ਨਾਲੇ ਪਾਵਾਂਗੇ ਵਿੱਚ ਪਕੌੜੇ ਜੀ, ਪਕੌੜਿਆਂ ਵਾਲੀ ਕੜ੍ਹੀ। ਤੇ ਤਦ ਤੱਕ ਤੁਸੀਂ ਬਣੇ ਰਹੋ ਜੀ। ਲਓ ਜੀ, ਆਹ ਲਈ ਸੀ ਮੇਥੀ, ਆ ਦੇਖ ਲਓ ਮੇਥੀ ਅੱਜ ਕੱਲ੍ਹ ਦੇਖ ਲਓ ਐਡੀ ਜਲਦੀ ਪੱਕਣ ਲੱਗ ਜਾਂਦੀ ਹੈ ਨਾ, ਕਿੰਨੀ ਵੱਡੀ ਵੱਡੀ ਜਿਹੀ ਮੇਥੀ ਹੋ ਜਾਂਦੀ ਹੈ ਤੇ ਤਾਜ਼ੀ ਤਾਜ਼ੀ ਮੇਥੀ ਹੈ ਬਿਲਕੁਲ। ਤੇ ਇੱਧਰ ਮੈਂ ਬਰੀਕ ਬਰੀਕ ਕੱਟ ਕੇ ਰੱਖ ਲਈ, ਠੀਕ ਹੈ ਜੀ। ਇਹ ਮੈਂ ਬਰੀਕ ਬਰੀਕ ਕੱਟ ਲਈ, ਇਹ ਵਿੱਚ ਪਾਵਾਂਗੇ। ਇੱਧਰ ਮੈਂ ਸਾਫ਼ ਸੁਥਰੀ ਜਿਹੀ ਆਪਣੀ ਪਾਲਕ ਸਾਫ਼ ਕਰ ਲਈ। ਇਹਨੂੰ ਮੈਂ ਕਿਹਾ ਚਲੋ ਪਹਿਲਾਂ ਨਾ ਧੋ ਕੇ ਰੱਖ ਲਈਏ, ਫਿਰ ਜਦੋਂ ਆਪਾਂ ਮੇਥੀ ਤਾਜ਼ੀ ਤਾਜ਼ੀ ਧੋ ਕੇ ਪਾਉਂਦੇ ਆ ਨਾ ਤੇ ਕੜੱਤਣ ਜਿਹੀ ਚ ਆ ਜਾਂਦੀ ਹੈ। ਇਸ ਕਰਕੇ ਪਹਿਲਾਂ ਚੰਗੀ ਤਰ੍ਹਾਂ ਧੋ ਧੂ ਲਾਂਗੇ। ਤੇ ਫਿਰ ਇੱਧਰ ਮੈਂ ਪਾਲਕ ਕੱਟ ਲੈਣੀ ਹੈ ਥੋੜ੍ਹੀ ਜਿਹੀ, ਜਿੰਨੀ ਕੁ ਪਾਣੀ ਉਨੀ ਕੁ ਪਾਲਕ ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਇਹਦੇ ਨਾਲ ਵੀ ਬਹੁਤ ਵਧੀਆ ਜਿਹਾ ਟੇਸਟ ਆ ਜਾਂਦਾ, ਠੀਕ ਹੈ ਜੀ। ਲਓ ਜੀ, ਬਰੀਕ ਬਰੀਕ ਆਪਾਂ ਸਾਈਡ ਤੇ ਅਲੱਗ ਅਲੱਗ ਹੀ ਦੋਨੋਂ ਜਣੀਆਂ ਕੱਟ ਲਾਂਗੇ, ਦੋਨੋਂ ਭੈਣਾਂ ਨੂੰ, ਪਾਲਕ ਤੇ ਮੇਥੀ ਨੂੰ। ਦੇਖੋ ਜੀ, ਆਪਾਂ ਵਧੀਆ ਤਰੀਕੇ ਨਾਲ ਕੱਟ ਕੇ ਨਾ ਇਹਨੂੰ ਧੋ ਬਣਾ ਕੇ ਰੱਖ ਲਿਆ ਸੀ, ਠੀਕ ਹੈ। ਮੇਥੀ ਵੀ ਤੇ ਆਹ ਮੇਥੀ ਹੈ, ਠੀਕ ਹੈ, ਇਹ ਪਾਲਕ ਹੈ, ਥੋੜ੍ਹੀ ਜਿਹੀ ਪਾਲਕ ਪਾਵਾਂਗੇ। ਵੈਸੇ ਕਹਿ ਦਿੰਦੇ ਆ ਕਿ ਮੇਥੀ ਕੌੜੀ ਹੁੰਦੀ ਹੈ, ਮੇਥੀ ਬਹੁਤ ਵਧੀਆ ਚੀਜ਼ ਹੁੰਦੀ ਹੈ। ਇਹ ਸਾਡੇ ਜਿਵੇਂ ਕਈ ਵਾਰੀ ਕਹਿ ਦਿੰਦੇ ਆ ਵੀ ਆਪਣੀ ਲੱਸੀ ਜਾਂ ਕੜ੍ਹੀ ਆਪਾਂ ਨੂੰ ਵਾਈ ਕਰਦੀ ਹੈ ਨਾ, ਫਿਰ ਇਹ ਵਾਈ ਨਹੀਂ ਕਰਦੀ ਹੈਗੀ, ਬਹੁਤ ਵਧੀਆ ਚੀਜ਼ ਹੁੰਦੀ ਹੈ। ਤੇ ਇੱਧਰ ਆਪਾਂ ਲੈ ਲਈ ਜੀ ਕੜ੍ਹੀ, ਦੋ ਢਾਈ ਲੀਟਰ ਮੇਰੇ ਕੋਲ ਕੜ੍ਹੀ ਲੱਸੀ ਕੜ੍ਹੀ ਬਣਾਉਣ ਲੱਗੀ ਹਾਂ, ਸੌਰੀ ਮੈਂ ਕਿਹਾ ਕੜ੍ਹੀ ਲੈ ਲਈ।
ਤੇ ਲਓ ਜੀ, ਇੱਧਰ ਆਪਾਂ ਆਪਣਾ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਜੇਕਰ ਢਾਈ ਤਿੰਨ ਲੀਟਰ ਹੈ ਨਾ, ਤੇ ਇਹਦੇ ਵਿੱਚ ਪਾਣੀ ਮੈਂ ਬਰਾਬਰ ਦਾ ਹੀ ਪਾਉਂਦੀ ਹੁੰਦੀ ਆ, ਤਾਂ ਕਿ ਨਾ ਜਿਹੜੀ ਸਾਡੀ ਕੜੀ ਹੈ ਜਿੰਨਾ ਰਿੱਝੇਗੀ, ਕੜੀ ਦਾ ਨਾਮ ਹੀ ਕਹਿੰਦੇ ਹੁੰਦੇ ਕੜਨਾ ਹੁੰਦਾ, ਜਿੰਨਾ ਇਹ ਕੜ ਕੜ ਕੇ ਬਣੇਗੀ ਨਾ ਓਨੀ ਹੀ ਸਵਾਦ ਲੱਗਦੀ ਹੈ ਕੜੀ। ਮੈਂ ਤਾਂ ਹਮੇਸ਼ਾ ਜਦੋਂ ਵੀ ਕਦੀ ਨਾਸ਼ਤਾ ਬਣਾਉਣ ਲੱਗਾ ਨਾ, ਪਹਿਲਾਂ ਹੀ ਤੜਕੇ ਹੀ ਆਪਣਾ ਚੁੱਲ੍ਹੇ ਤੇ ਰੱਖ ਦਿੰਦੀ ਹੁੰਦੀ ਆ ਤਾਂ ਕਿ ਰਿੱਝਦੀ ਰਵੇ। ਤੇ ਇੱਧਰ ਆਪਾਂ ਆਪਣਾ ਕੜੀ ਬਣਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਮੈਂ ਵੇਸਣ ਆਪਣੇ ਅੰਦਾਜ਼ੇ ਨਾਲ ਹੀ ਪਾਉਣ ਲੱਗੀ ਹਾਂ। ਮੈਂ ਵੇਸਣ ਪਹਿਲਾਂ ਹੀ ਆ ਨਾ ਇਹਦੇ 'ਚ ਛਾਣ ਕੇ ਪਾਉਂਦੀ ਹੁੰਦੀ ਆ, ਠੀਕ ਹੈ। ਜ਼ਿਆਦਾ ਤੋਂ ਜ਼ਿਆਦਾ ਕਿੰਨਾ ਆਪਾਂ ਮੈਂ ਕੋਲੀ ਡੇਢ ਕੁ ਪਾ ਲੈਂਦੀ, ਕੋਲੀ ਕੁ ਹੀ ਲਾ ਲਓ ਤੁਸੀਂ, ਠੀਕ ਹੈ। ਇਹਨੂੰ ਵਧੀਆ ਤਰੀਕੇ ਨਾਲ ਮੈਂ ਅੰਦਾ ਹਮੇਸ਼ਾ, ਮੈਂ ਤਾਂ ਕਦੀ ਵੀ ਕੋਈ ਚੀਜ਼ ਹੋਵੇ, ਵੇਸਣ ਹੋਵੇ, ਨਮਕ ਮਿਰਚ ਹੋਵੇ, ਹਮੇਸ਼ਾ ਆਪਣੇ ਅੰਦਾਜ਼ੇ ਨਾਲ ਪਾਉਂਦੀ ਹੁੰਦੀ ਹਾਂ। ਤੇ ਲਓ ਜੀ, ਇੱਧਰ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਲੈਂਦੇ ਹਾਂ ਜੀ ਨਮਕ, ਠੀਕ ਹੈ ਜੀ। ਇੱਧਰ ਹੁਣ ਆਪਾਂ ਪਾਉਂਦੇ ਹਾਂ ਜੀ ਤੇ ਸਾ ਹਲਦੀ, ਤੇ ਇਹ ਪਾ ਲੈਂਦੇ ਹਾਂ ਜੀ ਰੈੱਡ ਮਿਰਚਾਂ, ਹਰੀਆਂ ਪਾਉਂਗੀ ਵੈਸੇ ਮੈਂ ਜ਼ਿਆਦਾਤਰ। ਥੋੜਾ ਜਿਹਾ ਗਰਮ ਮਸਾਲਾ ਪੀਸਿਆ ਹੋਇਆ, ਧਨੀਆ। ਲਓ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਈਏ, ਠੀਕ ਹੈ ਜੀ। ਜੇਕਰ ਤੇ ਤੁਹਾਡੇ ਬੱਚ ਤੁਸੀਂ ਖਾਣੀ ਹੈ ਤੇ ਤੁਸੀਂ ਇਹਨੂੰ ਬਿਲਕੁਲ ਵੀ ਹਲਕਾ ਜਿਹਾ ਵੀ ਕੁਛ ਨਹੀਂ ਕਰਨਾ, ਵਿੱਚ ਹੀ ਪਾ ਦੇਣਾ। ਤੇ ਕਈ ਵਾਰੀ ਆਪਣੇ ਬੱਚੇ ਜੇ ਕਰਦੇ ਆ ਨਾ, ਜਿਵੇਂ ਨਖਰੇ ਮਾਰਦੇ ਆ, ਤੇ ਫਿਰ ਆਪਾਂ ਤੜਕਾ ਲਾ ਕੇ ਥੋੜਾ ਜਿਹਾ ਮੈਂ ਹਲਕਾ ਜਿਹਾ ਫਰਾਈ ਕਰ ਦਿੰਦੀ ਹੁੰਦੀ ਆ, ਫਿਰ ਇਹਦੇ ਨਾਲ ਨਾ ਕੜੱਤਣ ਜਿਹੀ ਚ ਨਹੀਂ ਆਉਂਦੀ ਹੈਗੀ। ਕਹਿੰਦੇ ਹੁੰਦੇ ਵੈਸੇ ਕੜੱਤਣ ਠੀਕ ਹੁੰਦੀ ਏ ਇਹਦੀ। ਲਓ ਜੀ, ਇਹਦੇ 'ਚ ਨਮਕ ਮਿਰਚ ਆਪਾਂ ਰਲਾ ਕੇ ਹੁਣ ਇਦਾਂ ਹੀ ਕਰ ਲਾਂਗੀ, ਬਾਅਦ 'ਚ ਮੈਂ ਬਾਹਰ ਤੜਕਾ ਲਾਉਂਗੀ। ਚੁੱਲ੍ਹੇ 'ਚ ਅੱਗ ਬਾਲੀ ਹੋਈ ਏ, ਤੜਕਾ ਲਾ ਕੇ ਨਾਲ ਦੀ ਨਾਲ ਹੀ ਇਹਦੇ 'ਚ ਪਾ ਦੂੰਗੀ। ਪਹਿਲਾਂ ਮੈਂ ਇਦਾਂ ਬਣਾਉਂਦੀ ਹੁੰਦੀ ਸੀ, ਜਦੋਂ ਹਾਰੇ 'ਚ ਕਈ ਵਾਰੀ ਧਰਨੀ ਨਾ, ਤੇ ਅਸੀਂ ਇਹਨੂੰ ਪਹਿਲਾਂ ਰਿੱਝਣ ਰੱਖ ਦੇਣਾ ਤੇ ਗੈਸ ਤੇ ਜਾਂ ਉੱਤੇ ਤੜਕਾ ਲਾ ਲੈਂਦੇ ਹੁੰਦੇ ਸੀ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਜੀ ਆਪਣਾ ਪਾਣੀ। ਆਹੀ ਰੱਖ ਦੇਵਾਂ ਢੱਕਣ ਕੇ ਦੂਜਾ ਰੱਖਾਂ। ਤੇ ਲਓ ਜੀ, ਇੱਧਰ ਆਪਾਂ ਸਭ ਤੋਂ ਪਹਿਲਾਂ ਤੇਲ ਸੜ ਗਿਆ ਸਾਡਾ, ਆਪਾਂ ਪਾ ਲੈਂਦੇ ਹਾਂ ਹਿੰਗ, ਸਾਬਤ ਮਿਰਚਾਂ, ਇਹ ਨਾ ਥੋੜੀ ਜਿਹੀ ਬਰੀਕ ਨਹੀਂ ਪੀਸੀ ਹੋਈ, ਥੋੜੀ ਦਰਦਰੀ ਜਿਹੀ। ਲਓ ਜੀ, ਇਹਦੇ 'ਚ ਪਾ ਦਿੰਦੇ ਹਾਂ ਆਪਾਂ ਲਸਣ, ਅਦਰਕ ਦਾ ਪੇਸਟ ਫਿਰ ਭੁੱਲ ਗਏ ਆਪਾਂ। ਤੇ ਲਓ ਜੀ, ਥੋੜੀ ਜਿਹੀ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਮੇਥੀ। ਇਹ ਨਾ ਫਿਰ ਕਾਲੀ ਜਿਹੀ ਹੋ ਜਾਂਦੀ ਹੈ, ਫਿਰ ਵਧੀਆ ਨਹੀਂ ਲੱਗਦੀ ਹੈਗੀ, ਲੱਗ ਤੋਂ ਕਾਲੀ ਜਿਹੀ ਹੋ ਜਾਂਦੀ ਹੈ। ਤੇ ਲਸਣ ਸਾਡਾ ਬਰਾਊਨ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਕੱਟੇ ਹੋਏ ਪਿਆਜ਼, ਥੋੜਾ ਜਿਹਾ ਜੀਰਾ ਪਾ ਦਿੰਦੇ।
ਜੀਰੇ ਦਾ ਪਾਊਡਰ ਵੀ ਪਾ ਦੋ ਨਾ, ਉਹ ਵੀ ਵਧੀਆ ਹੁੰਦਾ ਵੈਸੇ। ਤੇ ਲਓ ਜੀ, ਆਹ ਦੇਖੋ ਪਿਆਜ਼ ਸਾਡੇ ਐਨ ਵਧੀਆ ਤਰੀਕੇ ਨਾਲ ਬਰਾਊਨ ਹੋਣ ਲੱਗ ਗਏ, ਠੀਕ ਹੈ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦਿੰਦੇ ਆ। ਤੇ ਵੈਸੇ ਮੈਂ ਰੈੱਡ ਵੀ ਪਾਤੀਆਂ, ਹਰੀਆਂ ਵੀ ਪਾਤੀਆਂ, ਥੋੜੀ ਕੜੀ ਐਨ ਚਟਪਟੀ ਜਿਹੀ ਹੋਵੇ ਨਾ, ਫਿਰ ਵਧੀਆ ਲੱਗਦੀ ਹੈ। ਤੇ ਲਓ ਜੀ, ਇਹਦੇ 'ਚ ਆਪਾਂ ਹੁਣ ਪਾ ਦਿੰਦੇ ਹਾਂ ਆਪਣਾ ਸਾਰਾ ਤੜਕਾ। ਪਕੌੜੇ ਆਪਾਂ ਥੋੜੀ ਦੇਰ ਨੂੰ ਬਣਾਉਂਦੇ ਆ ਜੀ, ਚਾਹੇ ਮੈਂ ਗੈਸ ਤੇ ਦੇਖਦੀ ਪਈ, ਸੋਚਦੀ ਹਾਂ ਗੈਸ ਤੇ ਹੀ ਬਣਾ ਲਾਂਗੇ। ਲਓ ਜੀ, ਹੁਣ ਆਪਣਾ ਆਰਾਮ ਨਾਲ ਸਾਡੀ ਕੜੀ ਬਣਦੀ ਰਹੇਗੀ। ਹੁਣ ਚਾਹੇ ਕੜੀ ਜਾਵੇ ਜਿੰਨੀ ਦੇਰ, ਸਗੋਂ ਜਾਂ ਜਿੰਨੀ ਕੜੇ ਕੜੀ ਓਨੀ ਵਧੀਆ ਹੁੰਦੀ ਹੈ। ਤੇ ਜੇਕਰ ਆਪਾਂ ਕੜੀ ਦੇ ਵਿੱਚ ਕੜਛੀ ਰੱਖ ਦਿੰਦੇ ਹਾਂ ਨਾ, ਸਾਡੀ ਕੜੀ ਕਦੀ ਵੀ ਨਹੀਂ ਉਬਲਦੀ ਹੈਗੀ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਹੁਣ ਆਪਾਂ ਇਹਨੂੰ ਇਦਾਂ ਕਰਕੇ ਢੱਕ ਦਿੰਦੇ ਹਾਂ ਤਾਂ ਕਿ ਵਧੀਆ ਤਰੀਕੇ ਨਾਲ ਇਹਦੇ 'ਚ ਰੇਜਾ ਪੈ ਜਾਵੇ। ਤੇ ਲਓ ਜੀ, ਆਹ ਦੇਖੋ ਜਿਵੇਂ ਸਾਡੀ ਕੜੀ ਹੁਣ ਆਪਣਾ ਲੱਗ ਲੱਗ ਗਈ ਹੈ ਨਾ, ਇਹਨੂੰ ਰੇਜਾ ਪੈਣਾ ਸ਼ੁਰੂ ਹੋ ਗਿਆ। ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਵੇਂ ਉਬਲਦੀ ਹੈ ਨਾ, ਹਮੇਸ਼ਾ ਸਾਡੀ ਕੜੀ ਖੱਟੀ ਉਬਲਦੀ ਹੁੰਦੀ ਹੈ, ਠੀਕ ਹੈ ਜੀ। ਤੇ ਇੱਧਰ ਆਪਾਂ ਆਪਣੀ ਮੇਥੀ ਪਾਲਕ ਜਿਹੜੀ ਧੋ ਕੇ ਰੱਖੀ ਸੀ, ਹੁਣ ਇਹ ਵੀ ਵਿੱਚ ਹੀ ਆਪਾਂ ਪਾ ਦਾਂਗੇ ਤਾਂ ਕਿ ਵਿੱਚ ਹੀ ਪੱਕਦੀ ਰਹੇਗੀ ਵਧੀਆ ਤਰੀਕੇ ਨਾਲ, ਇਹ ਵੀ ਨਾਲ ਹੀ ਨਾਲ ਪੱਕਦੀ ਚਲੀ ਜਾਏਗੀ, ਠੀਕ ਹੈ ਜੀ। ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਬਹੁਤ ਸਵਾਦ ਵੀ ਹੁੰਦੀ ਹੈ ਤੇ ਤਾਕਤਵਰ ਵੀ ਬਹੁਤ ਹੁੰਦੀ ਹੈ। ਲਓ ਜੀ, ਹੁਣ ਇਹਨੂੰ ਵੀ ਆਪਾਂ ਹਿਲਾਉਂਦੇ ਜਾਵਾਂਗੇ। ਹੁਣ ਸਾਡੀ ਕੜੀ ਨਾ ਤਾਂ ਉਬਲੇਗੀ, ਨਾਲੇ ਹੁਣ ਇੱਕ ਮੇਥੀ ਤੇ ਪਾਲਕ ਵੀ ਐਨ ਵਧੀਆ ਤਰੀਕੇ ਨਾਲ ਪੱਕਦੀ ਜਾਏਗੀ ਮੱਠੀ ਮੱਠੀ ਅੱਗ ਤੇ। ਤੇ ਅੱਗ ਹਮੇਸ਼ਾ ਜਦੋਂ ਕੜੀ ਆਪਾਂ ਕਦੀ ਬਣਾਉਂਦੇ ਹੁੰਦੇ ਆ ਨਾ, ਤੇ ਮੱਠੀ ਰੱਖਣੀ ਚਾਹੀਦੀ, ਮੱਠੀ ਮੱਠੀ ਅੱਗ ਤੇ ਆਪਣਾ ਪੱਕਦੀ ਰਹਿੰਦੀ। ਨਾਲੇ ਆਪਾਂ ਮੈਂ ਕਿਹਾ ਚਲੋ ਕੜੀ ਧਰ ਲੈਂਦੇ ਆ, ਨਾਲੇ ਬੈਠੇ ਬੈਠੇ ਆਪਾਂ ਆਪਣਾ ਸੇਕ ਲਾਂਗੇ, ਠੀਕ ਹੈ ਜੀ। ਬਹੁਤ ਮਤਲਬ ਜੀ ਲੱਗਦਾ ਚੁੱਲ੍ਹੇ ਦੇ ਅੱਗੇ ਬਹਿ ਕੇ, ਬਹੁਤ ਮਨ ਲੱਗਦਾ। ਤੇ ਲਓ ਜੀ, ਆਹ ਦੇਖੋ ਜੀ, ਕੜੀ ਨੂੰ ਵਧੀਆ ਤਰੀਕੇ ਨਾਲ ਰੇਜਾ ਪੈ ਗਿਆ, ਮੱਠੀ ਮੱਠੀ ਅੱਗ ਤੇ ਰਿੱਝੀ ਜਾਏਗੀ। ਹੁਣੇ ਬਹੁਤ ਵਧੀਆ ਤਰੀਕੇ ਨਾਲ ਵਧੀਆ ਰਿੱਝ ਕੇ ਬਣੇਗੀ। ਕੜੀ ਦਾ ਨਾਮ ਕਿਸੇ ਨੇ ਐਵੇਂ ਨਹੀਂ ਰੱਖਿਆ, ਜਦ ਤੱਕ ਕਿ ਕੜੀ ਕੜ ਕੜ ਕੇ ਨਾ ਬਣੇ ਨਾ, ਤਦ ਤੱਕ ਇਹਨੂੰ ਕੜੀ ਨਹੀਂ ਕਿਹਾ ਜਾਂਦਾ ਕਹਿਣਾ। ਆਹ ਦੇਖੋ ਜੀ, ਬਹੁਤ ਸੋਹਣੀ ਰਿੱਝਣ ਲੱਗ ਗਈ ਹੈ ਮੱਠੀ ਮੱਠੀ ਅੱਗ ਤੇ। ਥੋੜਾ ਆਪਾਂ ਟੇਢਾ ਰੱਖਾਂਗੇ ਢੱਕਣ ਤਾਂ ਕਿ ਫਿਰ ਨਾ ਉਬਲ ਜਾਂਦੀ ਹੈ।
ਤੇ ਲਓ ਜੀ, ਕੜੀ ਸਾਡੀ ਬਿਲਕੁਲ ਬਣ ਕੇ ਹੋ ਗਈ ਤਿਆਰ। ਮੈਂ ਕਿਹਾ ਹਾਲੇ ਰਿੱਝਦੀ ਰਵੇ ਤੇ ਇੱਧਰ ਆਪਾਂ ਪਾਣ ਲੱਗੇ ਸੀ ਜੀ ਪਕੌੜੇ। ਇਹ ਪਾਲਕ ਦੇ ਪਕੌੜੇ ਸੀ ਸਾਡੇ ਕੋਲ। ਮੈਂ ਜਿਵੇਂ ਪਕੌੜੇ ਬਣਾਏ ਸੀਗੇ ਤੇ ਕੁਝ ਖਾਦੇ ਸੀਗੇ ਤੇ ਅਸੀਂ ਬਾਕੀ ਬਚਾ ਕੇ ਰੱਖ ਲਏ ਸੀ। ਮੈਂ ਕਿਹਾ ਕੜੀ ਬਣਾਉਂਗੀ, ਇਹਦੇ ਚੂਰਾ ਪੂਰਾ ਬਚਿਆ ਹੋਵੇ ਨਾ ਕੜੀ ਦੇ ਵਿੱਚ ਬਹੁਤ ਵਧੀਆ ਲੱਗਦਾ। ਜੇਕਰ ਤੁਹਾਡੇ ਵੀ ਪਕੌੜਿਆਂ ਦਾ ਚੂਰਾ ਪੂਰਾ ਬਚਿਆ ਹੋਵੇ ਨਾ, ਇਹਨੂੰ ਸਾਂਭ ਲਿਆ ਕਰੋ, ਇਹ ਕੜੀ ਦੇ ਵਿੱਚ ਪਾ ਕੇ ਨਾ ਜ਼ਿਆਦਾ ਵਧੀਆ ਲੱਗਦਾ। ਔਰ ਪਾਲਕ ਵਾਲੇ ਪਕੌੜੇ, ਪਾਲਕ ਦੀ ਕੜੀ। ਤੇ ਦੇਖ ਲਓ, ਬਹੁਤ ਸੋਹਣੀ ਰਿੱਝ ਰਿੱਝ ਕੇ ਦੇਖ ਲਓ ਕਿੰਨੀ ਕੁ ਹੋ ਗਈ। ਤੇ ਹਾਲੇ ਵੀ ਇਹ ਰਿੱਝਦੀ ਰਹੂਗੀ। ਹੁਣ ਪਕੌੜੇ ਪਾਏ ਨਾ ਤੇ ਹੁਣ ਇਹਦੇ ਵਿੱਚ ਰਿੱਝਦੀ ਰਹੂਗੀ, ਮੱਠੀ ਮੱਠੀ ਅੱਗ ਤੇ ਰਿੱਝੀ ਜਾਏਗੀ। ਲਓ ਜੀ, ਉੱਧਰ ਸਾਡੀ ਕੜੀ ਬਣ ਗਈ ਸੀ। ਮੈਂ ਕਿਹਾ ਚਾਵਲ ਧੋ ਕੇ ਰੱਖ ਦਿੱਤੇ ਆ, ਮੈਂ ਕਿਹਾ ਚਾਵਲ ਬਣਾਉਂਗੀ। ਚਾਵਲ ਨਾ ਪਹਿਲਾਂ ਭਿਗੋ ਕੇ ਰੱਖਤੇ ਤੇ ਇੱਧਰ ਮੈਂ ਮਸ਼ੀਨ ਲਾ ਲਈ ਏ। ਫਿਰ ਕੱਲ ਨੂੰ ਮੈਂ ਕਿਹਾ ਸਵੇਰੇ ਸਵੇਰੇ ਨਹੀਂ ਧੋਤੇ ਜਾਣੇ ਕੱਪੜੇ, ਅੱਜ ਧੋ ਲਵਾਂ ਤੇ ਫਟਾਫਟ ਧੋ। ਹੁਣ ਤਾਜ਼ਾ ਤਾਜ਼ਾ ਪਾਣੀ ਆਵੇ ਨਾ, ਫਿਰ ਮੈਨੂੰ ਲਾਲਚ ਹੋ ਜਾਂਦਾ ਤੇ ਤਾਂ ਕਰਕੇ ਕੱਪੜਿਆਂ ਦੇ ਲੱਗਦੇ ਕੱਪੜੇ, ਜਦ ਤੱਕ ਕੱਪੜੇ ਨਾ ਨਾ ਧੋਤੇ ਜਾਣੇ, ਇਦਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਸਾਡਾ ਕੰਮ ਪਿਆ ਹੋਇਆ। ਤੇ ਲਓ ਜੀ, ਇੱਧਰ ਬਣ ਗਈ ਸਾਡੀ ਕੜੀ। ਆ ਦੇਖੋ ਜੀ, ਕੜੀ ਬਣ ਕੇ ਹੋ ਗਈ ਤਿਆਰ, ਮੇਥੀ ਪਾਲਕ ਵਾਲੀ। ਬਸ ਰਹਿ ਗਿਆ ਜੀ ਹੁਣ ਸਾਡਾ ਧਨੀਆ ਪਾਣਾ, ਆਪਾਂ ਧਨੀਆ ਪਾ ਦਿੰਦੇ ਹਾਂ। ਤੇ ਇੱਧਰ ਆਪਾਂ ਚਾਵਲ ਧੋ ਕੇ ਰੱਖ ਲਏ ਨੇ ਜੀ। ਇੱਧਰ ਆਪਣੇ ਚਾਵਲ ਹੁਣ ਬਣਾ ਲੈਂਦੇ ਆਪਾਂ, ਠੀਕ ਹੈ ਜੀ। ਇਹ ਮੈਂ ਧੋ ਕੇ ਪਹਿਲਾਂ ਹੀ ਰੱਖ ਲਏ ਸੀ, ਮੈਂ ਨਾ ਹਮੇਸ਼ਾ ਪਹਿਲਾਂ ਹੀ ਰੱਖ ਲੈਂਦੀ ਹੁੰਦੀ ਆ। ਤੇ ਜਿਹਨੇ ਜਿਹਨੇ ਖਾਣੀ ਆ ਕੇ ਕੜੀ ਖਾ ਲਓ। ਬਾਕੀ ਉਧਰ ਕੱਪੜੇ ਵੀ ਧੁਲ ਗਏ। ਬਾਕੀ ਮਿਲਦੀ ਆ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਬਹੁਤ ਠੰਡ ਹੋਈ ਪਈ ਏ, ਜਿਹਨੂੰ ਜਿਹਨੂੰ ਪਸੰਦ ਹੈ ਆ ਜਾਓ, ਕੜੀ ਖਵਾਨੇ ਆ। ਇਹਨੂੰ ਲਿਆਉਣਾ ਪੈਣਾ, ਛੱਤ ਤੋਂ ਲੈ ਕੇ ਆਉਣਾ ਪੈਣਾ ਜੀ ਧਨੀਆ। ਆਹ ਦੇਖ ਲਓ ਜੀ, ਬਹੁਤ ਸਵਾਦ, ਬੜੀ ਅੱਛੀ ਖੁਸ਼ਬੂ ਆ ਰਹੀ ਹੈ। ਤੇ ਆਹ ਦੇਖ ਲਓ ਪਾਲਕ ਦੇ ਪਕੌੜੇ, ਪਾਲਕ ਮੇਥੀ ਵਾਲੀ ਕੜੀ। ਕਿਹਨੂੰ ਕਿਹਨੂੰ ਪਸੰਦ ਹੈ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਮਿਲਦੀ ਹਾਂ ਕੱਲ ਨਵੇਂ ਵਲੌਗ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।